ਹਾਂਜੀ, ਸਤਿ ਸ਼੍ਰੀ ਅਕਾਲ ਜੀ। ਜਿਵੇਂ ਕਿ ਅੱਜ ਆਪਾਂ ਤੁਹਾਨੂੰ ਦੱਸ ਰਹੇ ਹਾਂ, ਇੱਥੇ ਤੁਹਾਨੂੰ ਇਕੱਠ ਦੀਂਹਦਾ ਹੋਊਗਾ, ਇੱਧਰੋਂ ਸਾਰੇ ਇੱਧਰੋਂ ਦਿਖਾਈ ਦੇ ਰਿਹਾ ਹੋਊਗਾ, ਇੱਧਰੋਂ ਵੀ ਦਿਖਾ ਦੇ ਬਈ, ਜਿੰਨੇ ਬੰਦੇ ਆ ਰਹੇ ਨੇ ਸਾਰੇ, ਜਿਹੜੇ ਜਿਹੜੇ ਦਾ ਟਾਈਮ ਲੱਗਦਾ ਉਹ ਆਈ ਵੀ ਜਾਂਦੇ ਨੇ। ਤੇ ਜਿਵੇਂ ਕਿ ਆਪਣਾ ਕੋਟ ਵਾਲੇ ਸੂਏ ਦੇ ਵਿੱਚੋਂ ਆਪਾਂ ਨੂੰ ਮੋਗਾ ਨਿਕਲਦਾ ਤਿੰਨ ਪਿੰਡਾਂ ਨੂੰ, ਆਪਾਂ ਉਹਦੇ ਮੁੱਦੇ ਤੇ ਪੁੱਛਦੇ ਹਾਂ ਵੀ ਕੀ ਗੱਲਬਾਤ ਆ, ਕਿਉਂਕਿ ਇਹ ਥੋੜ੍ਹੇ ਟਾਈਮ ਬਾਅਦ ਇਹ ਮੋਗੇ ਤੇ ਇਕੱਠ ਹੋ ਜਾਂਦਾ, ਕੋਈ ਬਜਰੀ ਭਰ ਦਿੰਦੇ ਨੇ, ਕਿਉਂਕਿ ਇਹਦੇ ਵਿੱਚ ਪਾਣੀ ਘਟਾਇਆ ਜਾਂਦਾ ਗਾ। ਇਹਨਾਂ ਦੇ ਵਿੱਚੋਂ ਆਪਣੇ ਤਿੰਨ ਪਿੰਡਾਂ ਨੂੰ ਪਾਣੀ ਜਾਂਦਾ, ਕਿਉਂਕਿ ਜਿਵੇਂ ਕਿ ਆਪਾਂ ਪਿੰਡਾਂ ਦੇ ਵਿੱਚੋਂ ਹੁਣ ਤਿੰਨ ਪਿੰਡ ਨੇ, ਤਿੰਨਾਂ ਪਿੰਡਾਂ ਨੂੰ ਜੇ ਆਪਾਂ ਪਾਣੀ ਘਟਾਇਆ ਜਾਊਗਾ ਮੋਗੇ ਦੇ ਵਿੱਚੋਂ, ਤਾਂ ਉਹ ਤਿੰਨਾਂ ਪਿੰਡਾਂ ਨੂੰ ਜ਼ਮੀਨਾਂ ਨੂੰ ਪਾਣੀ ਕਿਵੇਂ ਪਹੁੰਚੂਗਾ? ਨੰਬਰ 2 ਤੇ ਇੱਥੇ ਇੱਕ ਆਪਣੇ ਜਿਵੇਂ ਕਿ ਵਾਟਰ ਬਾਕਸ ਨੇ, ਵਾਟਰ ਬਾਕਸਾਂ ਨੂੰ ਵੀ ਇਸੇ ਮੋਗੇ 'ਚੋਂ ਪਾਣੀ ਜਾਂਦਾ। ਜਦੋਂ ਅੱਜ ਇੱਥੋਂ ਪਾਣੀ ਘਟਾਇਆ ਗਿਆ ਤਾਂ ਇਸ ਪਿੰਡਾਂ ਨੂੰ, ਜਿਵੇਂ ਕਿ ਆਪਣੇ ਵਾਟਰ ਬਾਕਸ ਹੋ ਗਏ, ਘਰਾਂ ਦੇ ਵਿੱਚ ਪਾਣੀ ਜਾਂਦਾ, ਉਹ ਕਿਵੇਂ ਜਾਊਗਾ? ਕਿਉਂਕਿ ਜਿਵੇਂ ਕਿ ਸਾਰੇ ਸਮਝਦਾਰ ਨੇ, ਇਸ ਦੇ ਵਿੱਚ ਆਪਾਂ ਸਰਕਾਰਾਂ ਨੂੰ ਇਹੀ ਬੇਨਤੀ ਕਰਦੇ ਹਾਂ, ਜਿਵੇਂ ਕਿ ਸਾਡਾ ਆਹ ਮੋਗਾ ਗਾ, ਸਾਡੇ ਤਿੰਨ ਪਿੰਡਾਂ ਦਾ ਗਾ, ਲਖਮੀਰ ਵਾਲਾ, ਛੋਟੇ ਭੰਮੇ, ਅੱਕਾਂਵਾਲੀ। ਕਿਉਂਕਿ ਕਾਰਨ ਇੱਥੇ ਅੱਜ ਇਕੱਠ ਕਿਉਂ ਹੋਇਆ? ਇਕੱਠ ਇਸੇ ਕਾਰਨ ਹੋਇਆ ਵੀ ਸਾਡੇ ਮੋਗੇ ਦਾ ਪਾਣੀ ਨਾ ਘਟਾਇਆ ਜਾਵੇ, ਕਿਉਂਕਿ ਸਾਡੇ ਪਿੰਡਾਂ ਨੂੰ ਫਿਰ ਬੜੀ ਮੁਸੀਬਤ ਆਉਣੀ ਆ। ਸਾਡੇ ਪਿੰਡਾਂ ਦੇ ਵਿੱਚ ਅੱਗੇ ਪਾਣੀ ਬਹੁਤ ਪ੍ਰੋਬਲਮ ਆ। ਸਾਡੇ ਜਿੰਨੇ ਵੀ ਇੱਥੇ ਨੇੜੇ ਤੇੜੇ ਆਪਣੇ ਵਾਟਰ ਬਾਕਸ ਲੱਗੇ ਆ, ਉਹਨਾਂ ਤੇ ਸਾਰਿਆਂ ਤੋਂ ਪਾਣੀ ਆਪਣਾ ਬੋਰਾਂ ਦਾ ਧਰਤੀ ਵਾਲਾ ਜਾਂਦਾ, ਕਿਉਂਕਿ ਪਾਣੀ ਦੀ ਘਾਟ ਹੋਣ ਕਰਕੇ। ਜਦੋਂ ਇੱਥੋਂ ਪਾਣੀ ਘਟਾਇਆ ਗਿਆ, ਫਿਰ ਜ਼ਮੀਨਾਂ ਨੂੰ ਕਿੱਥੋਂ ਪਾਣੀ ਆ ਜਾਊਗਾ? ਕਿਉਂਕਿ ਆਪਾਂ ਇੱਥੇ ਅੰਕਲ ਹੋਰਾਂ ਨੂੰ ਪੁੱਛਦੇ ਹਾਂ, ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਜਿਵੇਂ ਕਿ ਇੱਥੇ ਵੀ ਕੀ ਪ੍ਰੋਬਲਮ ਆਉਂਦੀ ਆ, ਕੀ ਗੱਲਬਾਤ ਅੰਕਲ ਜੀ? ਆ ਸਾਈਡ ਤੇ ਹੋਇਓ ਮਾੜਾ ਜਿਹਾ ਅੰਕਲ। ਹਾਂਜੀ। ਹਾਂਜੀ, ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ੍ਰੀ ਅਕਾਲ।
ਹਾਂਜੀ, ਆਹ ਦੱਸੋ ਜੀ, ਆਪਣਾ ਮੋਗੇ ਦਾ ਕੀ ਵਿਚਾਰ ਆ, ਕੀ ਗੱਲਬਾਤ ਆ?
ਮਾਈਨਰ ਨੰਬਰ ਉਡਤ ਬ੍ਰਾਂਚ ਮੋਗਾ ਹੈ ਜੀ।
ਹਾਂਜੀ।
ਮਾਈਨਰ ਨੰਬਰ 5 ਹੈ ਜੀ ਇਹਦਾ।
ਹਾਂਜੀ, ਹਾਂਜੀ।
ਇਹਦੇ ਉੱਤੇ ਤਿੰਨ ਪਿੰਡ ਹੈ।
ਹਾਂਜੀ, ਹਾਂਜੀ।
ਇਹਦੀ ਜਿਹੜੀ ਮਹਿਕਮੇ ਨੇ ਬਣਾਇਆ ਹੈ, ਪਿਛਲੇ ਸਾਲ ਹੀ ਬਣਾਇਆ ਹੈ।
ਹਾਂਜੀ। ਹਾਂਜੀ, ਹਾਂਜੀ।
ਉਹਨਾਂ ਨੇ ਸਾਨੂੰ ਇਹ ਦੱਸਿਆ ਵੀ ਇਹ 13.5 ਇੰਚ ਮੋਗਾ ਚੌੜਾ ਹੈ, 13 ਇੰਚ 5.5 ਸੂਤ ਤੇ 65 ਇੰਚ ਇਹਦੀ ਉਚਾਈ ਹੈ।
ਹਾਂਜੀ। ਹਾਂਜੀ, ਹਾਂਜੀ। ਹਾਂਜੀ।
ਪਿਛਲੇ ਸਾਲ ਮਹਿਕਮੇ ਨੇ ਮਿਣ ਕੇ ਦੱਸ ਕੇ ਬਣਾਇਆ ਹੈ।
ਜੀ।
ਹੁਣ ਉਹਨਾਂ ਨੇ ਇਹਨੂੰ ਘਟਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਕਿਸੇ 86 ਪ੍ਰੈਸ਼ਰ ਥੱਲੇ।
ਹਾਂਜੀ, ਹਾਂਜੀ।
ਸਾਡੀ ਮੰਗ ਇਹ ਹੈ ਵੀ ਜੇ ਪਹਿਲਾਂ ਵੱਡਾ ਕਿਉਂ ਬਣਾਇਆ, ਜੇ ਗਲਤ ਸੀ, ਤੇ ਫਿਰ ਹੁਣ ਕਿਉਂ ਘਟਾਇਆ ਜਾਂਦਾ ਹੈ?
ਹਾਂਜੀ। ਹਾਂਜੀ, ਹਾਂਜੀ।
ਇਹ ਸਾਨੂੰ ਤਸੱਲੀ ਕਰਾਈ ਜਾਵੇ ਕੀ ਇਹ ਚੋਂ ਰਕਬਾ ਨਿਕਲ ਗਿਆ।
ਹਾਂਜੀ, ਹਾਂਜੀ।
ਜਦੋਂ ਕਿ ਇਹਦੇ ਵਿੱਚ ਚਾਰ ਪਿੰਡਾਂ ਦੇ ਵਾਟਰ ਬਾਕਸ ਹੈ।
ਹਾਂਜੀ।
ਸਭ ਤੋਂ ਵੱਡੀ ਆਬਾਦੀ ਦਾ ਇੱਥੇ ਅੱਕਾਂਵਾਲੀ ਪਿੰਡ ਹੈ, ਜਿਹਦੇ ਵਿੱਚ ਇਸੇ ਮਾਈਨਰ ਦੇ ਵਿੱਚੋਂ ਪਾਣੀ ਜਾਂਦਾ ਹੈ।
ਹਾਂਜੀ। ਹਾਂਜੀ।
ਉਹ ਸਾਨੂੰ ਮਿਲਣ ਦੀ ਬਜਾਏ ਸਾਡਾ ਘਟਾਇਆ ਜਾ ਰਿਹਾ ਹੈ।
ਜੀ ਸਰ।
ਹਾਂਜੀ। ਤੇ ਜਿਹੜਾ ਇਹਦਾ ਮਿਣਤੀ ਦਾ ਤਰੀਕਾ ਕਰਿਆ 3 ਦਿਨਾਂ, ਸੂਆ ਓਵਰ ਕਰਕੇ 2 ਫੁੱਟ ਵਧਾ ਕੇ, ਕੋਈ ਸਕੇਲ ਨਹੀਂ, ਜਿਹੜਾ ਇੱਥੇ ਇਹ ਟੇਲ ਮਿਣਦੇ ਹੈ।
ਹਾਂਜੀ। ਹਾਂਜੀ। ਹਾਂਜੀ।
10 535 L ਤੇ R ਦੀ।
ਹਾਂਜੀ।
ਪਿੰਡ ਲਖਮੀਰ ਵਾਲਾ ਤੇ ਭੰਮਿਆਂ ਦੀ।
ਹਾਂਜੀ, ਹਾਂਜੀ।
ਉੱਥੇ ਇਹਨਾਂ ਨੇ ਮਸ਼ੀਨ ਲਾਈ ਹੋਈ ਹੈ।
ਹਾਂਜੀ।
ਉਹ 12 ਇੰਚ ਦੀ ਹੈ।
ਹਾਂਜੀ।
ਉਹ ਭਰਨੀ ਚਾਹੀਦੀ ਹੈ।
ਜੀ।
ਉਹ ਉਦੋਂ ਪੂਰੀ ਸੀ 12 ਇੰਚ ਤੇ, ਜਦੋਂ ਕਿ ਇੱਕ 2 ਇੰਚ ਦੀ ਫੱਟੀ ਚੌੜੀ ਕਰਕੇ ਉਹਦੇ ਵਿੱਚ ਲਾਤੀ, ਜਿਹਦੇ ਕਰਕੇ ਚੜ੍ਹਾਅ ਕਰਕੇ ਇਹਨਾਂ ਨੇ 13 ਇੰਚ ਦਿਖਾਤਾ।
ਹਾਂਜੀ। ਹਾਂਜੀ। ਹਾਂਜੀ, ਹਾਂਜੀ। ਠੀਕ ਹੈ ਜੀ।
ਸਾਡੀ ਮੰਗ ਹੈ ਕਿ ਉਹ ਜਿਹੜੀ ਪੱਤੀ ਹੈ ਉਹਦੇ ਹਿਸਾਬ ਮਿਣਿਆ ਜਾਵੇ, ਜੇ ਵੱਧ ਹੈ ਉਸ ਪੱਤੀ ਤੋਂ ਬੇਸ਼ੱਕ ਘਟਾਇਆ ਜਾਵੇ।
ਹਾਂਜੀ। ਹਾਂਜੀ, ਹਾਂਜੀ।
ਹਾਂਜੀ, ਇਹ ਸਾਡੀ ਮੰਗ ਹੈ।
ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਅੰਕਲ ਨੇ ਦੱਸ ਹੀ ਦਿੱਤਾ, ਕਿਉਂਕਿ ਇਹ ਪਾਣੀ ਦਾ ਮੁੱਦਾ ਗਾ, ਕਿਉਂਕਿ ਇਹ ਸਾਰਿਆਂ ਦੀ ਮੰਗ ਇਹੀ ਆ ਤਿੰਨੇ ਪਿੰਡਾਂ ਦੀ ਵੀ ਇਹ ਮੋਗਾ ਨਾ ਘਟਾਇਆ ਜਾਵੇ, ਸਾਨੂੰ ਪਾਣੀ ਇੱਥੋਂ ਨਾ ਘਟਾਇਆ ਜਾਵੇ, ਕਿਉਂਕਿ ਸਾਰੇ ਜਿੰਨੇ ਕਿ ਆਪਾਂ ਨੂੰ ਘੱਟੋ ਘੱਟ ਇੱਥੇ ਪੰਜ ਚਾਰ ਵਾਰੀ ਇਕੱਠ ਹੋ ਗਿਆ, ਨਾ ਇੱਥੇ ਬਜਰੀ ਭਰੀ ਜਾ ਸਕੇ, ਕਿਉਂਕਿ ਅੱਜ ਤੱਕ ਕੋਈ ਵੀ ਐਂ ਕਹਿ ਦੇ ਵੀ ਕਿਸੇ ਪਿੰਡ 'ਚੋਂ, ਲਮਖੀਰ ਵਾਲੇ ਪਿੰਡ 'ਚੋਂ, ਛੋਟੇ ਭੰਮਿਆਂ 'ਚੋਂ ਜਾਂ ਆਪਣਾ ਅੱਕਾਂਵਾਲੀ 'ਚੋਂ ਵੀ ਖੁਦ ਕੋਈ ਮਿਸਤਰੀ ਬਣਾ ਗਿਆ ਹੋਵੇ, ਤਾਂ ਮਹਿਕਮੇ ਨੂੰ ਚਾਹੀਦਾ, ਖੁਦ ਮਹਿਕਮਿਆਂ ਦਾ ਬਣਿਆ ਹੋਇਆ ਇਹ, ਕਿਉਂਕਿ ਕਿਉਂ ਛੇੜਖਾਨੀਆਂ ਕਰਦੇ ਨੇ, ਕਿਉਂ ਇਹ ਇੱਧਰ ਜਿਵੇਂ ਆਪਣੇ ਤਿੰਨੇ ਪਿੰਡ ਨੇ, ਇਹਨਾਂ ਪਿੰਡਾਂ ਨੂੰ ਕਿਉਂ ਤੁਸੀਂ ਪਾਣੀ ਘਟਾਉਂਦੇ ਹੋ? ਕਿਉਂਕਿ ਹਜੇ ਤਾਂ ਮਸਾਂ ਹੀ ਟੇਲਾਂ ਤੱਕ ਪਾਣੀ ਪਹੁੰਚਦਾ, ਜਦੋਂ ਤੁਸੀਂ ਘਟਾ ਤਾ ਉਦੋਂ ਬਾਅਦ ਜਿਹੜੇ ਟੇਲਾਂ 'ਤੇ ਵਾਹਣ ਰਹਿ ਜਾਂਦੇ ਨੇ ਜ਼ਮੀਨ, ਜਿਹੜੇ ਆਪਣੇ ਕਿਸਾਨ ਨੇ, ਉਹ ਕਿੰਨੇ ਪਰੇਸ਼ਾਨ ਹੋਣਗੇ। ਤੁਹਾਨੂੰ ਸਾਰਿਆਂ ਨੂੰ ਪਤਾ ਆ ਕਿ ਉੱਧਰੋਂ ਰੱਬ ਦਾ ਵੀ ਐਤਕੀ ਬਹੁਤ ਬੁਰਾ ਹਾਲ ਹੋਇਆ ਗਾ, ਰੱਬ ਨੇ ਬਾਰਿਸ਼ ਨਹੀਂ ਕੀਤੀ, ਕਿਉਂਕਿ ਹਰ ਇੱਕ ਆਪਣਾ ਜ਼ਿਮੀਂਦਾਰ, ਹਰ ਇੱਕ ਤੁਸੀਂ ਐਂ ਲਾ ਲਓ ਕੋਈ ਵਿਚਾਰਾ, ਤੁਸੀਂ ਪੰਪਾਂ 'ਤੇ ਵਗ ਜਾਓ ਵੀ ਕਿੰਨਾ ਕਿੰਨਾ ਖਰਚਾ ਚੜ੍ਹਿਆ ਪਿਆ। ਇਹ ਚੀਜ਼ਾਂ ਨਾਲ ਤੁਸੀਂ ਨਾ ਛੇੜਖਾਨੀ ਕਰੋ। ਕੁਦਰਤੀ ਪਾਣੀ ਆ ਜਿਹੜਾ ਇਹ ਕੱਸੀ ਦਾ, ਬਹੁਤ ਵਧੀਆ ਮੰਨਿਆ ਜਾਂਦਾ ਹੈ ਵੀ ਮੰਨਿਆ, ਅਤੇ ਕਿਉਂਕਿ ਕਾਰਨ ਇਹਦੇ ਨਾਲ ਫਸਲ ਬਹੁਤ ਵਧੀਆ ਚੱਲਦੀ ਆ, ਅਤੇ ਇਹਦੇ ਵਿੱਚ ਜੇ ਸਾਡਾ ਪਾਣੀ ਘਟਾਇਆ ਜਾਊਗਾ, ਤੁਸੀਂ ਸਾਡੇ ਵਾਟਰ ਵਰਕਸ ਮਹਿਕਮਿਆਂ ਨੂੰ ਪੁੱਛ ਕੇ ਦੇਖੋ ਵੀ ਪਾਣੀ ਉੱਥੇ ਕੱਸੀ ਦਾ ਪਹੁੰਚਦਾ। ਜਦੋਂ ਇਹ ਤੁਸੀਂ ਪਾਣੀ ਘਟਾਤਾ ਤਾਂ ਆਪਾਂ ਨੂੰ ਵਾਟਰ ਵਰਕਸ ਦਾ ਪਾਣੀ ਘਰ ਘਰ ਕਿਵੇਂ ਜਾਊਗਾ? ਇਹ ਚੀਜ਼ਾਂ ਨਾ ਕਰੋ, ਮਹਿਕਮੇ ਵਾਲਿਆਂ ਨੂੰ ਇਹੀ ਅਪੀਲ ਆ ਵੀ ਤੁਸੀਂ ਇੱਦਾਂ ਨਾ ਕਰੋ, ਕਿਉਂਕਿ ਆਪਾਂ ਅੰਕਲ ਨੂੰ ਪੁੱਛਦੇ ਹਾਂ ਵੀ ਹਾਂਜੀ ਤੁਹਾਡਾ ਕੀ ਵਿਚਾਰ ਹੈ ਜੀ? ਕੋਈ ਨਹੀਂ, ਇੱਕ ਦੋ ਵਿਚਾਰ ਦੇ ਦਿਓ ਜੀ।
ਸਤਿ ਸ਼੍ਰੀ ਅਕਾਲ ਜੀ। ਇਹ ਦੋ ਤਿੰਨ ਵਾਰੀ ਇਹ 'ਤੇ ਰੌਲਾ ਪੈ ਗਿਆ ਜੀ ਵੀ ਪਾਣੀ ਟੇਲਾਂ 'ਤੇ ਪੂਰਾ ਕਰਨਾ ਹੈ। ਅਸੀਂ ਕਹਿੰਦੇ ਹਾਂ ਵੀ ਇੱਥੇ ਸੂਆ ਸਹੀ ਚੱਲਦਾ ਲੇਵਲ 'ਚ, ਉੱਥੇ ਸਾਡੇ ਨਾਲ ਮਿਣਤੀ ਕਰਾਈ ਜਾਵੇ। ਜਿਹੜੀ ਪਹਿਲਾਂ ਮਿਣਤੀ ਹੋਈ ਹੈ ਉਹ ਜੀ ਓਵਰ ਸੂਆ ਕਰਕੇ ਕਰੀ ਗਈ ਹੈਗੀ। ਸਾਡਾ ਤਾਂ ਇਹੀ ਬਸ ਬੇਨਤੀ ਹੈ ਵੀ ਸੂਆ ਜਿੱਥੇ ਪਾਣੀ ਦਾ ਸਹੀ ਲੇਵਲ ਚੱਲਦਾ ਸਾਡੀ ਉੱਥੇ ਤਸੱਲੀ ਕਰਾਈ ਜਾਵੇ। ਜੇ ਸਾਡੇ ਵੱਧ ਜਾਂਦਾ ਤਾਂ ਘਟਾ ਲੈਣ, ਜੇ ਸਾਡਾ ਸਹੀ ਹੈ ਤਾਂ ਫਿਰ ਸਾਡਾ ਇੱਥੇ ਨਹੀਂ ਛੇੜਿਆ ਜਾਵੇ। ਬਸ ਇੰਨੀ ਬੇਨਤੀ ਕਰਦੇ ਹਾਂ ਜੀ ਅਸੀਂ। ਜੇ ਟੇਲਾਂ 'ਤੇ ਪਾਣੀ ਪਹੁੰਚਾਉਣਾ ਹੀ ਹੈ ਤਾਂ ਪਿੱਛੋਂ ਪਾਣੀ ਵੱਧ ਲਿਆਉਣ, ਫਿਰ ਟੇਲਾਂ 'ਤੇ ਪਾਣੀ ਪੂਰਾ ਹੋਊਗਾ। ਇਹ ਨਹੀਂ ਵੀ ਇਹ ਮੰਨ ਲਓ ਮਗਰਲੇ ਮੋਘਿਆਂ ਨੂੰ ਘਟਾ ਕੇ ਫਿਰ ਪਾਣੀ ਪੂਰਾ ਕਰਿਆ ਜਾਵੇ।
ਹਾਂਜੀ ਹਾਂਜੀ।
ਜੇ ਪਾਣੀ ਮੂਹਰੇ ਪੂਰਾ ਕਰਨਾ ਤਾਂ ਪਿੱਛੋਂ ਵਧਾਉਣ।
ਹਾਂਜੀ ਹਾਂਜੀ।
ਤੇ ਸਾਡੀ ਬੇਨਤੀ ਹੈ ਜੀ, ਤੇ ਦੋ ਤਿੰਨ ਵਾਰੀ ਇਹਦਾ ਰੌਲਾ ਪੈ ਚੁੱਕਿਆ ਹੈ ਤੇ ਬਸ ਇਹੀ ਕਹਿੰਦੇ ਅਸੀਂ ਤਾਂ ਵੀ ਸਾਡਾ ਜਿਹੜਾ ਹੱਕ ਹੈ ਉਹ ਸਾਨੂੰ ਮਿਲਣਾ ਚਾਹੀਦਾ, ਜੇ ਵੱਧ ਹੈ ਤਾਂ ਲੈ ਜਾਣ।
ਸਹੀ ਗੱਲ ਹੈ।
ਬਸ ਧੰਨਵਾਦ ਜੀ।
ਹਾਂਜੀ, ਜਿਵੇਂ ਕਿ ਤੁਹਾਨੂੰ ਗੁਰਪ੍ਰੀਤ ਸਿੰਘ ਨੇ ਦੱਸ ਹੀ ਦਿੱਤਾ ਵੀ ਆਪਣਾ ਹੱਕ ਮੰਗ ਰਹੇ ਨੇ, ਕੋਈ ਵੱਧ ਨਹੀਂ ਮੰਗਦੇ, ਜਿੰਨਾ ਹੱਕ ਬਣਦਾ ਓਨਾ ਦਿੱਤਾ ਜਾਵੇ। ਇਹ ਨਾ ਹੋਵੇ ਵੀ ਗਾਹਾਂ ਫੱਟੀ ਲਾ ਕੇ ਉਚਾਈ ਕਰਕੇ ਪਾਣੀ ਦੀ ਵੀ ਪਾਣੀ ਘਟਾਇਆ ਜਾਵੇ, ਕਿਉਂਕਿ ਕੱਲ੍ਹ ਨੂੰ ਫੱਟੀ ਕੱਢ ਦੇਣਗੇ, ਇੱਥੇ ਪਾਣੀ ਮੋਗੇ 'ਚ ਪੂਰਾ ਕਿਵੇਂ ਹੋਊਗਾ? ਕਿਉਂਕਿ ਸਾਰਿਆਂ ਦਾ ਫਰਜ਼ ਬਣਦਾ, ਜਿਵੇਂ ਕਿ ਮਹਿਕਮੇ ਵਾਲੇ ਨੇ, ਵੀ ਇਹਨਾਂ ਨਾਲ ਰਜ਼ਾਮੰਦੀ ਕਰਕੇ ਤੁਸੀਂ ਇਹਦਾ ਪੱਕਾ ਹੱਲ ਕਰੋ। ਇਹ ਵੀ ਸਾਰੇ ਜਿਵੇਂ ਕਿ ਹੁਣ ਸਾਰੇ ਕੰਮਾਂ ਕਾਰਾਂ ਵਾਲੇ ਨੇ, ਕਿਸੇ ਨੇ ਸਪਰੇਅ ਕਰਨੀ ਆ, ਕਿਸੇ ਨੇ ਕੋਈ ਕਿੱਧਰ ਜਾਣਾ ਗਾ, ਸਾਰੇ ਇੱਥੇ ਆਉਂਦੇ ਨੇ, ਇਕੱਠੇ ਹੁੰਦੇ ਨੇ ਅੱਡੋ ਅੱਡੀ ਸਾਰੇ ਪਿੰਡਾਂ ਦੇ। ਕਿਉਂ ਤੁਸੀਂ ਕੰਮ ਛਡਾਉਂਦੇ ਹੋ ਵਿਚਾਰਿਆਂ ਦਾ? ਇਹਨਾਂ ਨੂੰ ਵੀ ਕੰਮ ਕਰ ਲੈਣ ਦਿਓ, ਕਿਉਂਕਿ ਕਾਰਨ ਜੇ ਤੁਹਾਡੇ ਤੱਕ ਤਾਂ ਹੀ ਕੋਈ ਸਰਕਾਰਾਂ ਤੱਕ ਫਸਲਾਂ ਆਉਣਗੀਆਂ ਜੇ ਇੱਥੋਂ ਪਾਣੀ ਮੋਗਿਆਂ 'ਚੋਂ ਸਹੀ ਜਾਊਗਾ। ਕਿਉਂਕਿ ਇੰਨੀ ਕੁ ਅਪੀਲ ਆ ਸਾਰਿਆਂ ਦੀ, ਸਾਰੇ ਕਿਸਾਨਾਂ ਦੀ, ਕਿਉਂਕਿ ਜਿਹੜੇ ਵੀ ਬੰਦੇ ਕੋਲ ਇਹ ਵੀਡੀਓ ਜਾਂਦੀ ਆ, ਹਰ ਇੱਕ ਬੰਦਾ ਉਹ ਫਰਜ਼ ਬਣਦਾ ਵੀ ਇਹ ਵੀਡੀਓ ਸਰਕਾਰਾਂ ਤੱਕ ਪਹੁੰਚਣੀ ਚਾਹੀਦੀ ਆ, ਕਿਉਂਕਿ ਵੀ ਪਿੰਡ ਅੱਕਾਂਵਾਲੀ, ਪਿੰਡ ਲਖਮੀਰ ਵਾਲਾ, ਛੋਟੇ ਭੰਮੇ, ਵੀ ਇਹਨਾਂ ਨੂੰ ਜੇ ਮੋਗੇ ਦਾ ਪਾਣੀ ਘਟਾਇਆ ਜਾਂਦਾ ਵੀ ਕਿੰਨੇ ਪਰੇਸ਼ਾਨੀ ਆਉਂਦੀ ਆ। ਤੇ ਆਪਾਂ ਇੰਨੀ ਗੱਲ ਕਰਦੇ ਹੋਏ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਕਿਉਂਕਿ ਬਈ ਵੱਧ ਤੋਂ ਵੱਧ ਵੀਡੀਓ ਸ਼ੇਅਰ ਮਾਰ ਦਿਓ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।